ਖਾਲੀ ਹੋ ਗਿਆ ਬਾਈ ਪੰਜਾਬ ਦਾ ਇਹ ਪਿੰਡ ਕੱਲੇ ਕੱਲੇ ਘਰ ਚੋਂ ਚਾਰ ਚਾਰ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ।
ਬਹੁਤ ਗਏ ਹੋਏ ਨੇ ਬਈ ਕੀ ਕ- ਕਰਦੇ ਚਾਰ ਚਾਰ ਬੱਚੇ ਬਾਹਰ ਜਾ ਰਹੇ ਨੇ।
ਪੁੱਤ ਉਹ ਧੱਕੇ ਖਾਂਦੇ ਫਿਰਦੇ ਨੇ ਜੇ ਤੇਰਾ ਭਗਵੰਤ ਮਾਨ ਬਣਿਆ ਅ, ਨਹਿਰ 'ਚ ਪਾਣੀ ਰੋਕਦੇ। ਦੁਨੀਆ ਡੁੱਬਣ ਵਾਲੀ ਕਰ ਰੱਖੀ ਹੈ।
ਅੱਛਾ ਜੀ।
ਜਿਹੜੇ ਆ ਹੁਣ ਸਾਲਾ ਰਲ ਗਿਆ ਭਣੋਈਆ ਰਲ ਗਿਆ ਪਿੱਛੇ ਕੀ ਰਲ ਗਈ ਕੰਮ ਬਸ।
ਜਾਂ ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਪਾਇਆ। ਹੁਣ ਵੋਟ ਕਾਹਦੇ?
ਅੱਛਾ। ਠੀਕ ਹੈ ਜੀ। ਪਾਇਆ ਨਹੀਂ 1000 ਰੁਪਿਆ?
ਅੱਛਾ ਨਾ ਪਾਇਆ ਨਹੀਂ।
ਅੱਛਾ, ਖੁਸ਼ ਨਹੀਂ ਹੈਗੇ ਭਗਵੰਤ ਮਾਨ ਤੋਂ?
ਹੁਣ ਅਸੀਂ ਤਾਂ ਪਹਿਲਾਂ ਸਾਰੀ ਉਮਰ ਦੇ ਪਾਉਨੇ ਆ ਕਾਲੀਆਂ ਨੂੰ ਵੋਟ।
ਅੱਛਾ ਜੀ।
ਕਾਲੀਆਂ ਨੂੰ ਹੀ ਪਾਵਾਂਗੇ।
ਠੀਕ ਹੈ ਜੀ।
ਅਸੀਂ ਕਾਲੀਆਂ ਪਾਰਟੀ ਚ ਆ, ਕਾਲੀ ਹੀ ਬਣ ਕੇ ਰਹਾਂਗੇ।
ਅੱਛਾ, ਤੇ ਕੰਮ ਨਹੀਂ ਹੋਏ ਪਿੰਡ 'ਚ ਜੀ? ਭਗਵੰਤ ਮਾਨ ਨੇ ਕਰਾਇਆ ਨਹੀਂ ਕੋਈ ਕੰਮ
ਕੰਮ ਤਾਂ ਜਿਹੜੀ ਕੋਈ ਸਰਕਾਰ ਬਣ ਗਈ ਹੁਣ
ਕੋਈ ਵੀ ਨਹੀਂ ਕਰਾਉਂਦੀ
ਆਪਦੀ ਕਰੇ
ਸਾਡੇ ਨਾ ਤਾਂ ਸਾਡੇ ਟੋਬਾ ਹੈ ਕੋਈ।
ਨਾ ਸਾਡੇ ਸਾਡੇ ਕਰਾਇਆ ਕਿਹਨੇ ਹੈ
ਅੱਛਾ ਜੀ।
ਸਾਡੇ ਡਾਕ- ਆਹ ਹਸਪਤਾਲ ਬਹੁਤ ਵੱਡਾ ਬਣਿਆ ਹੈ।
ਸਹੀ ਗੱਲ ਤਾਂ ਕਹੋ ਸਾਡੇ ਸਾਡੇ ਜਿੰਨੇ
ਡਾਕਟਰ ਨਹੀਂ ਹੈਗਾ
ਸਾਡੇ ਕੋਈ ਨਹੀਂ ਗਰੀਬ ਗੁਰਬੇ ਨੂੰ ਹਾੜੇ ਕੱਢ ਕੇ ਹੱਥ ਬੰਨ ਕੇ ਹਾੜੇ ਕੱਢ ਕੇ ਅਗਲਾ ਵਾਰ-ਵਾਰ ਫਿਰਦਾ, ਸਾਡੀ ਧੀ ਹੈ, ਸਾਡੀ ਭੈਣ ਹੈ, ਸਾਡੀ ਨੂੰਹ ਹੈ, ਬੱਚਾ ਹੋਣ ਵਾਲਾ ਹੈ।
ਜਿੰਨ ਜਿੰਨੇ ਪਾਰਟੀਆਂ ਬਣ ਗਈਆਂ ਹੂੰ
ਉਧਰੋਂ ਕੁੜੀਆਂ ਨੂੰ ਦਰਦ ਲੱਗੇ ਹੁੰਦੇ ਨੇ, ਉਧਰੋਂ ਮਾਨਸਾ ਲਿਜਾਣੇ ਪੈਂਦੇ ਨੇ।
ਅੱਛਾ ਜੀ।
ਸਾਡੇ ਕੋਈ ਪ੍ਰਬੰਧ ਨਹੀਂ ਹੈਗਾ। ਹਸਪਤਾਲ ਬਹੁਤ ਵੱਡਾ ਪੈ ਰਿਹਾ ਹੈ। ਇੰਨਾ ਕੁ ਕੁਛ
ਕਿਹੜੀ ਸਰਕਾਰ 'ਚ ਬਣਿਆ ਸੀ ਉਹ
ਉਹ ਬਾਦਲ ਵਾਲੀ ਸਰਕਾਰ ਚ ਬਣਿਆ ਸੀ
ਬਾਦਲ ਦੀ ਸੀ ਬਣੇ ਬਾਦਲ ਦੀ ਸੀ
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਬਣੇ ਨੂੰ?
ਬਣੇ ਚਾਰ ਪੰਜ ਪੰਜ ਛੇ ਸਾਲ ਹੋ ਗਏ।
ਬਣੇ ਨੂੰ ਕਈ ਸਾਲ ਹੋ ਗਏ।
ਪੰਜ ਪੰਜ ਹੋਵੇ, ਪੰਜ ਦਸ ਤਾਂ ਯਾਰ ਟੱਪ ਗਏ
ਦਸ ਹੋ ਗਏ
ਹਾਂ।
ਪੰਜ ਕਾਂਗਰਸ ਕੇ ਟੱਪ ਗਏ ਪੰਜ ਇਹ।
ਅੱਛਾ 15 ਸਾਲ ਹੋ ਗਏ।
ਹਾਂ
15 20 ਸਾਲ ਹੋ ਗਏ ਨਾ, ਕੋਈ ਡਾਕਟਰ ਨਹੀਂ
ਅੱਛਾ ਉਧਰ ਡਾਕਟਰ ਆਈ ਨਹੀਂ ਕੋਈ?
ਕੋਈ ਡਾਕਟਰ ਨਹੀਂ।
ਅੱਛਾ ਬੇਬੇ।
ਸਾਡੇ ਬਹੁਤ
ਤੈਨੂੰ ਬਹੁਤ ਧੱਕੇ ਖਾਣੇ ਪੈਂਦੇ
ਸਾਡੇ ਕੱਖ ਨਹੀਂ ਬਣਿਆ ਵੋਟ ਕੀ ਦੱਸੀਏ ਤੈਨੂੰ ਵੋਟ ਤਾਂ ਜਿੱਧਰ ਜੀ ਕਰਦਾ ਦੇਖ ਦਿਓ।
ਹਾਂ ਸਾਡੇ ਟੋਬੇ ਨਹੀਂ ਹੈਗੇ ਮੱਝਾਂ ਨਵਾਉਣ ਨੂੰ ਆ ਜਿਹੜੇ ਤੇ ਜੀ ਕਰਦਾ ਰੋਕੀ ਜਾਂਦੇ, ਜਿਹੜੇ ਤੇ ਜੀ ਕਰਦਾ ਰੋਕੀ ਜਾਂਦਾ।
ਹਾਂ ਹਾਂ ਵੀ ਹੋਰ ਫਿਰ ਜਾ ਹੀ ਨਹੀਂ
ਮ- ਮੱਝਾਂ ਨੂੰ ਦੋ ਘੰਟੇ ਵਿੱਚ ਬਿਠਾਈਏ, ਆਰਾਮ ਕਰਨ।
ਨਾਲੇ ਜੇ ਸਵੇਰ ਨੂੰ ਮੀਂਹ ਪੈ ਗਿਆ ਅੰਦਰ ਪਾਣੀ
ਬੁੜੀਆਂ ਨੇ ਪੈਰ ਵੜਤੇ
ਗੋਤੇ ਮਾਰਨ ਵਿਚਾਰੀਆਂ ਗੋਤੇ ਮਾਰਨ ਵਿੱਚ।
ਵੜਿਆ ਕਰਾਗਾ ਟੋਬੇ ਹੈ ਹੀ ਨਹੀਂ
ਆ ਨਸ਼ਾ ਖਤਮ ਹੋ ਗਿਆ ਪਿੰਡ ਚੋਂ?
ਕੋਈ ਨਸ਼ਾ ਨਹੀਂ ਖਤਮ ਹੋਇਆ
ਹੋਇਆ ਨਹੀਂ?
ਨਸ਼ਾ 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 ਖਤਮ, ਨਸ਼ੇ ਨਹੀਂ ਮੈਂ ਦੱਸ ਤੈਨੂੰ। ਬਾਦਲ ਦੇ ਮੁੰਡੇ ਦੇ ਸਾਲੇ ਨੇ ਤਾਂ ਚਲਾਇਆ ਹੈ।
ਅੱਛਾ ਜੀ।
ਬੰਦ ਕੌਣ ਕਰੂਗਾ, ਦੱਸ ਪਹਿਲਾਂ ਮੈਨੂੰ। ਵੀ ਬੰਦ ਕੌਣ ਕਰੂਗਾ?
ਠੀਕ ਹੈ ਜੀ।
ਹਾਂ ਵੀਰ ਕਿ ਲਈ ਚੱਲ ਗੱਲਾਂ
ਉਹਦੇ ਭਾ- ਉਹਦੇ ਭਾਈ ਨੇ ਚਲਾਏ, ਸਾਰੀ ਦੁਨੀਆ ਖਾਣ ਲਈ ਹੈ।
ਠੀਕ ਹੈ ਜੀ।
ਹੈ ਆਏ ਦੱਸ।
ਠੀਕ ਹੈ ਅੱਛਾ ਜੀ।
ਤੇ ਵੋਟਾਂ ਵੇ ਤਾਂ ਭਾਵੇਂ ਕਰ ਲਈ ਮੂਹਰੇ।
ਹਾਂਜੀ।
ਉਹ ਲੱਖਣ ਪਹਿਲਾਂ ਵੀ ਚਾਹੀਦਾ ਸੀ।
ਬਿਲਕੁਲ ਜੀ।
ਕਿਸੇ ਕਿਸੇ ਦੇ ਕੋ ਬੋਲਾ ਕਿਸੇ ਦੇ ਬਰਕਤ ਹੋ ਜੇ ਕਹਿੰਦੇ ਪਹਿਲੇ ਮੁੰਡੇ ਹੁੰਦੇ ਨੇ, ਦੇਖ ਐਡਾ ਮੁੰਡਾ ਮਰਿਆ, ਸਾਡੇ ਮਗਰ ਵੀ ਮਰਿਆ।
ਗੱਲ ਸੁਣ ਭਾਈ ਜਿਹੜੇ ਤੋਂ
ਬੈਠਣ ਆਈ ਇੱਕ 5 ਮਿੰਟ ਬੈਠ ਕੇ ਐ ਤਾਂ ਨਹੀਂ ਆਖਿਆ ਕੋਈ 10 ਵੀਹ ਹਜ਼ਾਰ ਭਾਈ ਤੁਹਾਨੂੰ ਸਾਰ ਲਾਵਾਂਗੇ ਜ- ਵੀ ਜਵਾ ਵੀ
10 20 ਕੀ ਲੱਖ ਦੋ ਲੱਖ ਦੇਣਾ ਗਰੀਬ ਦਾ ਨਾ ਗਰੀਬ
ਹਾਂ ਵੀ ਕੋਈ
ਗਰੀਬ
ਬੰਦੇ ਨੂੰ ਤਾਂ ਫਿਰ
ਗਰੀਬ ਗੁਰਬੇ ਦਾ ਕੋਈ ਨੁਕਸਾਨ ਹੋਇਆ ਹੈ,
ਹੋ ਜਵਾਕਾਂ ਨੂੰ ਪੜਾ ਲਿਓ ਪੜਾ ਲਿਓ ਜਵਾਕਾਂ ਨੂੰ ਇੱਕ ਚਾਹ ਪੀ ਕੇ ਕੱਪੀ ਧਰ ਕੇ ਬਾਹਰ ਕੱਪੀ ਧਰ ਕੇ ਬਾਹਰ।
ਕੋਈ ਅਹ, ਬੱਚਿਆਂ ਨੂੰ ਰਿਜ਼ਕ ਬੱਚਿਆਂ ਨੂੰ ਰਿਜ਼ਕਕਾਰ ਮਿਲੇ ਹੈ ਨਾ
ਅੱਛਾ, ਹੁਣ ਮਿਲ ਗਈਆਂ ਨੌਕਰੀਆਂ ਮੁੰਡਿਆਂ ਨੂੰ?
ਲੋ ਨਾ, ਪਹਿਲਾਂ ਕਿਹੜਾ ਮਿਲ ਗਈਆਂ?
ਅੱਛਾ, ਨਹੀਂ ਪਹਿਲਾਂ ਦੀ ਚਲੋ ਗੱਲ ਛੱਡੋ, ਹੁਣ ਕਿ ਮਿਲੀਆਂ ਕਿ ਨਾ?
ਪਹਿਲਾਂ ਨੂੰ 70 ਸਾਲ ਹੋ ਗਏ, 2 ਸਾਲ ਹੋਏ ਨਾ।
ਅੱਛਾ।
ਜੋ 70 ਚ ਨਾ ਮਿਲੀ, ਦੋ ਚ ਕਿਵੇਂ ਮਿਲੂ?
ਮਤਲਬ ਤੁਸੀਂ ਖੁਸ਼ ਹੋ ਭਗਵੰਤ ਮਾਨ ਦੇ ਕੰਮਾਂ ਤੋਂ?
ਹਾਂ, ਖੁਸ਼ੀ ਆ।
ਠੀਕ ਹੈ ਜੀ। ਅੱਛਾ ਬੇਬੇ ਜੀ ਤੁਸੀਂ?
ਇਹ ਗੱਲ ਕਿਉਂ ਮਾੜੇ
ਤਾਂ ਹੀ ਗੱਲ ਹੀ ਨਹੀਂ ਕਰਨੀ ਆਉਂਦੀ
ਗੱਲ ਕਿਉਂ ਨਹੀਂ ਕਰਨੀ ਆਉਂਦੀ? ਲੈ ਉਹ ਗੱਲ ਨੂੰ ਆਓ।
ਆਈ ਹਾਂ, ਜਿਹੜੇ ਨਸ਼ੇ ਇੱਕ ਬੱਲੇ ਨਸ਼ੇ ਚਲਾ ਰੱਖਿਆ ਕਾਰਨ
ਤੇ ਕਰੇ ਨਾ।
ਅੱਛਾ
ਜਿਹੜੇ ਪਹਿਲਾਂ ਵਾਲੇ ਨਸ਼ੇ ਤੇ ਮਾੜੇ ਮੋਟੇ ਉਹ ਖਾ ਕੇ ਕੰਮ ਵੀ ਕਰਦੇ ਤੇ ਖੇਤਾਂ ਮੈਂ ਉਹ ਤਾਂ ਬੰਦ ਕਰਤੇ ਜਿਹੜੇ ਹੁਣ ਚਿੱਟੇ ਜਲਾ ਰੱਖੇ ਜਵਾਕ ਪੱਟਦੀ ਏ ਘਰ ਪੱਟੇ ਗਏ।
ਉਹ ਤਾਂ ਸਾਰੇ ਤਾਂ ਕਰੀ ਐ ਬਾਦਲ ਦੇ ਨੇ ਸਾਰੇ ਜਵਾਕ ਪੜਤੇ ਤੂੰ ਆਥਣੇ
ਹੈ
ਅੱਛਾ ਬੇਬੇ ਕਹਿ ਕਹਿੰਦਾ ਸੀ ਭਗਵੰਤ ਮਾਨ ਵੀ ਬਾਹਰਲੇ ਜਿਹੜੇ ਮੁੰਡੇ ਨੇ ਅੰਗਰੇਜ਼ ਨੇ ਉਹ ਇੱਥੇ ਆਇਆ ਕਰਨਗੇ ਕੰਮ ਲੱਭਣ ਪਰ ਆਪਣੇ ਮੁੰਡੇ ਹਾਲੇ ਵੀ ਬਾਹਰ ਜਾਈ ਜਾਂਦੇ ਆ।
ਹਾਂ
ਕੀ ਕਰੀਏ ਫਿਰ ਹੁਣ? ਨੌਕਰੀਆਂ ਉਰੀ ਦੇਣਾ ਨੌਕਰੀਆਂ
ਨਹੀਂ ਫਿਰ ਸਰਕਾਰ ਨੇ ਤਾਂ ਦਾਅਵਾ ਕਰਿਆ ਸੀ ਨਾ।
ਉਹਨੇ ਦੇ ਵੀ ਬਹੁਤ ਤੇ ਦੇਊ ਵੀ ਹਲੇ ਇਹ ਨਾ ਤੂੰ ਕਹੇ ਦੇਉ ਉਹ ਵੀ ਮਿਲ ਜਾ ਮਿਲੂਗਾ
ਦੇਣਾ। ਭਗਵੰਤ ਮਾਨ ਨੇ ਤਾਂ ਐ ਵੀ ਕਿਹਾ ਸੀ ਵੀ ਹਜ਼ਾਰ ਹਜ਼ਾਰ ਰੁਪਇਆ ਬੁੜੀਆਂ ਨੂੰ ਦੇਊਂਗਾ ਮੈਂ ਉਹ ਕਦੋਂ ਉਹ
ਅੱਛਾ ਦਿੱਤੇ ਨਹੀਂ 1000 ਰੁਪਏ ਜੀ?
ਨਾ ਪਹਿਲਾਂ ਪਹਿਲਾਂ ਮੇਰੇ ਸੁਣੀ ਗੱਲ ਪਹਿ- ਪਹਿਲਾਂ ਢਾਈ ਸੌ ਮਿਲਦਾ ਸੀ
ਕਦੋਂ ਮਿਲੂਗਾ ਜਦੋਂ ਜਾਣ ਤੇ ਹੋਗਾ ਇੱਕ ਮੀ ਸਾਲ ਪਹਿਲਾਂ ਪਾ ਦੂਗਾ। ਜਾਣ ਵੇਲੇ ਜਾਣ ਵੇਲੇ ਦੇਵੇ ਕੋਈ ਵੀ ਸਰਕਾਰ ਹੈ।
ਪਹਿਲਾਂ ਢਾਈ ਸੌ ਮਿਲਦਾ ਸੀ ਨਹੀਂ ਪੁੱਤ ਪਹਿਲਾਂ ਤਾਂ ਮਿਲਦਾ ਹੀ ਢਾਈ ਸੌ।
ਪੈਨਸ਼ਨ ਨਹੀਂ ਪਹਿਲਾਂ ਵਧਾਉਂਦੀਆਂ ਜਾਣ ਵੇਲੇ ਵਧਾਉਣਗੀਆਂ।
ਹਾਂਜੀ।
ਢਾਈ ਸੌ ਤੋਂ ਪੰਜ ਸੌ ਆ ਗਿਆ। ਹੁਣ ਪੰਦਰਾਂ ਸੌ ਮਿਲਦਾ ਅਗਲੇ ਨੂੰ।
ਠੀਕ ਹੈ ਜੀ। ਉਹ
ਉਹ ਤਾਂ ਬਾਦਲ ਦੀ ਕਰਿਆ ਹੋਇਆ ਹੈ ਬਾ
ਕੋਈ ਤਾਂ ਤੋਰੂਗਾ ਤੋਰੂਗਾ ਹੀ ਅਗਲਾ ਜੀ ਹਾਂ ਦੱਸ।
ਹਾਂ ਹਾਂ ਅਸੀਂ ਬਈ
ਆਏ ਨਹੀਂ ਕਹਿੰਦੇ
ਬਾਦਲ ਦਾ ਕਰਿਆ ਹੋਇਆ ਜੀ?
ਹਾਂ
ਕੰਮ ਸਮਾਰੇ ਐ ਬਥੇਰੇ ਜਿਹੜੇ ਕੰਮ ਲਾਗੂ ਕਰੇ ਐ ਕਰੇ ਐ ਬਾਦਲ ਨੂੰ
ਵੱਡਾ ਜਿਹੜਾ ਵੱਡਾ
ਅੱਛਾ ਜੀ
ਫੇਰ ਹੁਣ ਜਿਹੜੇ ਹੁਣ ਚ ਚੱਲ ਰਹੇ ਐ ਹੁਣ ਥੋੜੇ ਜੇ
ਬਾਦਲ ਸੀ ਨਾ ਨਹੀਂ ਜਿਹੜਾ ਵੱਡਾ ਬਾਦਲ ਸੀ ਉਹਨੇ ਕਰੇ ਬਥੇਰੇ ਜਿਹੜੇ
ਹਾਂਜੀ।
ਕੰਮ ਬਥੇਰੇ ਕਰੇ ਐ।
ਆ ਹੁਣ ਸਾਲਾ ਰਲ ਗਿਆ ਭਣੋਈਆ ਰਲ ਗਿਆ ਪਿੱਛੇ ਕੀ ਰਲ ਗਈ ਕੰਮ ਬਸ।
ਅੱਛਾ।
ਲੈ ਦੱਸ
ਨਹੀਂ ਆਇਆ ਤੂੰ ਵੀ ਸੁਣਾ ਦੇ ਕੋਈ।
ਅੱਛਾ
ਹਾਂ ਆ ਕੀ ਗੱਲ ਹੈ
ਹਾਂ ਬਸ ਲੈ ਬਈ ਜਿਹੀ ਜੀ ਗੱਲ ਹੈ
ਅੱਛਾ
ਸਹੀ ਗੱਲ ਹੈ
ਦੇਖ
ਆਪਣਾ ਕੋਈ ਜਵਾਕ ਬਾਹਰ ਤਾਂ ਨਹੀਂ ਗਿਆ ਹੋਇਆ ਤੁਹਾਡੇ ਚੋਂ?
ਨਾ ਕੋਈ ਨਹੀਂ।
ਅੱਛਾ ਆਪਣਾ ਨਹੀਂ ਹੈਗਾ ਕੋਈ ਵੀ?
ਨਾ ਬਈ ਕੋਈ ਨਹੀਂ
ਨਾ ਕੋਈ ਨਹੀਂ
ਅੱਛਾ ਉਹ ਪਿੰਡ ਚੋਂ ਗਏ ਹੋਏ ਨੇ?
ਬਹੁਤ ਗਏ ਹੋਏ ਨੇ
ਪਿੰਡ ਤੋਂ ਦੁਨੀਆ ਜਾਈ ਜਾਂਦੀ ਹੈ
ਘਾਟਾ ਹੀ ਨਹੀਂ ਪਿੰਡ 'ਚ ਤਾਂ ਘਾਟਾ ਹੀ ਨਹੀਂ।
ਬਹੁਤ ਗਏ ਹੋਏ ਨੇ ਬਈ ਕੀ ਕ- ਕਰਦੇ ਚਾਰ ਚਾਰ ਬੱਚੇ ਬਾਹਰ ਜਾ ਰਹੇ ਨੇ।
ਪੁੱਤ ਸ-
ਚਾਰ ਚਾਰ ਹੀ?
ਹਾਂ ਚਾਰ ਚਾਰ ਜਾ ਰਹੇ ਨੇ ਬਾਹਰ ਹੈ ਨਾ
ਹਾਂ ਦੱਸ ਪੁੱਤ ਸ- 70 ਸਾਲਾਂ ਚ ਕਿੰਨਾ ਕੁ ਕੰਮ ਕਰਿਆ? ਸਾਡੇ ਤਾਂ ਟੋਬਾ ਨਹੀਂ ਕਰਿਆ ਪਿੰਡ ਚ।
ਹਾਂਜੀ ਅੱਛਾ।
ਵੀ ਮੈਂ ਸਾਨੂੰ ਛੱਡ ਲਾਂਗੀ।
ਅੱਜ ਤਾਂ ਬਈ ਪਹਿਲੇ ਦਿਨ ਤੋਂ ਹੀ ਕਾਲੀ ਪਾਰਟੀ ਚ ਆ ਜਿਹੜੇ ਸਾਡੇ ਉਰੇ ਬੰਦੇ ਨੇ।
ਇਹ ਤਾਂ ਹੁਣ ਆਜੋ ਆ ਕੇ ਫੋਟੋ ਲਹਾ ਲਓ ਆਜੋ ਫੋਟੋ ਕੋਈ ਲੱਲੜ ਤਾਂ ਲਾ ਦੇ
ਨਹੀਂ ਬੇਬੇ ਜੇ ਟੋਬਾ ਬਣ ਗਿਆ ਤਾਂ ਵਿਕਾਸ ਹੋ ਜੂ ਫਿਰ ਪਿੰਡ ਦਾ।
ਹੈ?
ਹੋ ਜੂਗਾ ਬਈ।
ਹਾਂ ਹੋ ਜੂ।
ਅੱਛਾ ਕੱਲੇ ਟੋਬੇ ਨਾਲ ਹੀ ਵਿਕਾਸ ਹੋ ਜੂ ਪਿੰਡ ਦਾ।
ਪੱਕ- ਹੋਰ ਵੀ ਸਭ ਕੁਝ
ਵੀ
ਨਹੀਂ ਡਾਕਟਰ
ਕਰੇ।
ਮਤਲਬ ਹੋਰ ਕੁਝ ਚਾਹੀਦਾ ਨਹੀਂ ਕੱਲਾ ਟੋਬਾ ਹੀ ਚਾਹੀਦਾ।
ਹਾਂ ਕੁਛ ਹੋਰ ਕਿਉਂ ਨਹੀਂ ਚਾਹੀਦਾ
ਨਹੀਂ ਸਾ ਚਾਹੀਦਾ ਸਭ ਕੁਝ
ਸਾਰਾ ਕੁਝ ਹੀ ਚਾਹੀਦਾ ਹੈ।
ਮੁੰਡੇ ਵੀ ਲੱਗਣ ਮੁੰਡੇ ਵੀ ਲੱਗਣ ਸਾਰਾ ਕੰਮ ਬਣੇ।
ਹੋਰ
ਬੁੱਤ ਗਰੀਬ ਘਰਾਂ ਦੇ ਬੱਚਿਆਂ ਨੂੰ ਰਿਜ਼ਕਕਾਰ ਮਿਲੇ।
ਸਭ ਕੁਝ ਮਿਲੇ।
ਖੜ ਜਾ ਛੋਟਾ
ਪਾਣੀ ਤਾਂ ਵਾਧੂ ਕਰਕੇ ਲਾਈਟ ਜਾਂਦੀ ਨਹੀਂ
ਹੈ ਮੇਰੀ
ਜ਼ਿਮੀਦਾਰ ਹੈ ਹੈ ਨਾ?
ਲਾਈਟ ਨਹੀਂ ਜਾਂਦੀ ਪਾਣੀ
ਖੜ ਛੋਟਾ ਜ਼ਿਮੀਦਾਰ ਹੈ ਉਹਨੂੰ
ਗੱਲ ਸੁਣੋ ਜਿੱਦਣ ਜਿੱਦਣ ਨਹੀਂ ਜਿੱਦਣ ਭਗਵੰਤ ਮਾਨ ਬਣਿਆ ਅ, ਨਹਿਰ 'ਚ ਪਾਣੀ ਰੋਕਦੇ। ਦੁਨੀਆ ਡੁੱਬਣ ਵਾਲੀ ਕਰ ਰੱਖੀ ਹੈ।
ਅੱਛਾ ਜੀ।
ਛੋਟੀ ਛੋਟਾ ਜ਼ਿਮੀਦਾਰ
ਨਾ ਲਾਈਟ ਲਾਈਟ ਆ
ਸੁਣਦਾ ਗੱਲ
ਹੈ।
ਲਾਈਟ ਆਵੇ ਫੁੱਲ।
ਉਹ ਮੇਰੇ ਕਨੀ ਸੁਣ ਲਓ ਗੱਲ।
ਫੁੱਲ ਲਾਈਟ ਆਉਂਦੀ ਰਾਤ ਨੂੰ ਬਿੱਲ ਸਾਡੇ ਬਿੱਲ ਹੋਣਾ
ਐਨੇ
ਹੂੰ
ਬਿੱਲ ਨਹੀਂ ਆਉਂਦੇ।
ਐਨੇ ਅਗਲਾ ਸਾਧਨ ਲੈ ਨਹੀਂ ਸਕਦਾ।
ਅੱਛਾ ਜੀ
ਹੈ ਨਾ ਉਹਨਾਂ ਨੂੰ ਥੋੜਾ ਥੋੜਾ ਰਿਜ਼ਕਕਾਰ ਦੇਵੇ ਸਰਕਾਰ
ਬਿੱਲ ਵੀ ਨਹੀਂ ਆਉਂਦੇ।
ਠੀਕ।
ਸਰਕਾਰ ਦੇਵੇ ਕੋਈ ਵੀ
ਵਧੀਆ ਨੂੰ ਦੇਵੇ।
ਸਰਕਾਰ ਦਾ ਹੱਕ ਨਹੀਂ।
ਬਣੇ ਦੇਣਾ।